ਸਲਾਮ ਕਰਨ ਲੱਗੇ।
ਆ ਗੁਰੂਆਂ ਨੇ ਕੀ ਦੱਸਿਆ, ਚੇਲਾ ਹੁੱਬ ਕੇ ਸੰਗਤ ਵਿੱਚ ਕਹਿੰਦਾ ਏ, ਉਹ ਮੁੜ ਕੇ ਨਾ ਸਾਰ ਜਾਣਦਾ, ਬਸ ਚਾਰ ਦਿਨ ਬਾਪੂ ਬਾਪੂ ਕਹਿੰਦਾ ਏ। ਆ ਮੁੜ ਕੇ ਨਾ ਸਾਰ ਜਾਣਦਾ, ਬਸ ਚਾਰ ਦਿਨ ਬਾਪੂ ਬਾਪੂ ਕਹਿੰਦਾ ਏ। ਆਈ ਸ਼ਿੰਦਾ ਨਹੀਂ ਉਹ ਗੁੱਸਾ ਕਰਦਾ, ਐ ਸ਼ਿੰਦਾ ਨਹੀਂ ਉਹ ਗੁੱਸਾ ਕਰਦਾ, ਹੱਸ ਕੇ ਗੱਲਾਂ ਨੂੰ ਟਾਲ ਜਾਵੇ। ਕੰਨ ਲਾ ਕੇ ਸੁਣ ਯੋਧਿਆ, ਚੇਲਾ ਨਿੰਦ ਜੇ ਗੁਰੂ ਨੂੰ ਮਾਰ ਖਾਵੇ। ਕੰਨ ਲਾ ਕੇ ਸੁਣ ਯੋਧਿਆ, ਚੇਲਾ ਨਿੰਦ ਜੇ ਗੁਰੂ ਨੂੰ ਮਾਰ ਖਾਵੇ। ਕੰਨ ਲਾ ਕੇ ਸੁਣ ਯੋਧਿਆ। ਆਇਆ ਆਏ ਬਿੱਲੂ ਗੱਬਲੂ ਬਤਾਇਆ। ਉਹ ਚੱਲੇ ਤੇਰੀ ਪੌਣ ਬਾਬਾ ਲਹਿਰਾ ਮੈਨੂੰ ਹੁਣ, ਚੱਲੇ ਤੇਰੀ ਪੌਣ ਬਾਬਾ ਲਹਿਰਾ ਮੈਨੂੰ ਹੁਣ। ਉਹ ਦੱਸ ਜਾ ਸਵਾਲ ਬਾਬਾ ਮੇਰਾ, ਦੱਸ ਜਾ ਸਵਾਲ ਬਾਬਾ ਮੇਰਾ। ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ ਨੂਰੀ ਨੂਰੀ ਤੇਰਾ। ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ ਨੂਰੀ ਨੂਰੀ ਆਓ ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ ਨੂਰੀ ਨੂਰੀ ਤੇਰਾ।
ਤੇਰਾ।
ਪਠਾਨ ਦੀ ਗੱਲ ਸੁਣਾਵਾ, ਦੁਨੀਆ ਸੁਣਦੀ ਸੱਚ ਸੁਣਾਵਾ। ਆ ਮੁਗਲ ਪਠਾਨ ਦੀ ਗੱਲ ਸੁਣਾਵਾ, ਇਹ ਦੁਨੀਆ ਸੁਣਦੀ ਸੱਚ ਸੁਣਾਵਾ। ਉਹ ਦੱਸ ਜਾ ਸਵਾਲ ਬਾਬਾ ਮੇਰਾ, ਦੱਸ ਜਾ ਸਵਾਲ ਬਾਬਾ ਮੇਰਾ। ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ
ਨੂਰੀ ਨੂਰੀ ਤੇਰਾ।
ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਓ ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ ਨੂਰੀ
ਨੂਰੀ ਤੇਰਾ।
ਆਇਆ ਅੱਜ ਘਰ ਆਵੇ ਤੇਰੇ ਸ਼ਗਨ ਮਨਾ ਲਿਆ, ਉਹ ਫੁੱਲਾਂ ਵਾਲੇ ਹਾਰ ਪੀਰਾ ਗਲ ਤੇਰੇ ਪਾ ਲਿਆ। ਉਹ ਦੱਸ ਜਾ ਸਵਾਲ ਇੱਕ ਮੇਰਾ, ਦੱਸ ਜਾ ਸਵਾਲ ਇੱਕ ਮੇਰਾ, ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ
ਨੂਰੀ ਨੂਰੀ ਤੇਰਾ।
ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਆਓ ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਆ ਲਿਆ ਪੱਟ ਕੇ ਕਿੱਥੇ ਸੌ ਗਿਆ ਸ਼ਰਮਾ,
ਬਣ ਗਿਆ ਨੂਰੀ ਨੂਰੀ ਤੇਰਾ। ਆ ਖੁੱਲ ਗਈ ਯਾਰ, ਆ ਲੈ ਯਾਰ ਪੱਟ ਕੇ, ਆ ਕਿੱਥੇ ਸੌ ਗਿਆ।
ਇੱਕ ਗੱਲ ਦੱਸਿਓ ਜੇ ਵੀਰੇ, ਜਿੰਨੀ ਵੀ ਮੈਂ ਗੱਲ ਕਰਦਾ ਹੁੰਦਾ ਨਾ, ਮੈਂ ਬਾਬੇ ਦੇ ਥਰੂ ਹੀ ਕਰਦਾ ਹੁੰਦਾ। ਜੇ ਤੁਹਾਨੂੰ ਕਿਸੇ ਨੂੰ ਇਸ ਗੱਲ ਬਾਰੇ, ਇਸ ਬਾਤ ਬਾਰੇ ਪਤਾ ਹੋਵੇ, ਇਹ ਨਗਰ ਦਾ ਕੰਮ ਹੈ ਵੀਰ ਮੇਰਿਓ, ਤੇ ਮੈਨੂੰ ਜ਼ਰੂਰ ਦੱਸਣੀ ਹੈ ਜੇ ਮੈਂ ਪੁੱਛਾਂ। ਸਭ ਤੋਂ ਪਹਿਲਾਂ ਜਿਹੜੀ ਜਗ੍ਹਾ ਤੁਸੀਂ ਦੱਸਦੇ ਹੋ ਉਹ ਐਸ ਪਾਸੇ ਦੱਸ, ਇੱਥੇ ਪਾਸੇ ਤੁਸੀਂ ਹੱਥ ਕੀਤਾ। ਇੱਕ ਗੱਲ ਦੱਸੋ, ਜਿਹੜਾ ਤੁਹਾਡਾ ਪਿੰਡ ਹੈ, ਜਿਹੜਾ ਤੁਹਾਡਾ ਮੁੱਢ ਹੈ ਪਿੰਡ ਦਾ ਪਿਛੋਕੜ, ਜਿਹੜਾ ਮਗਰਲਾ ਭਾਗ ਆ, ਇਹ ਕੋਈ ਪਿੰਡ ਮੁਸਲਮਾਨੀ ਪਿੰਡ ਸੀ? ਦੱਸੋ ਜੀ, ਜੇ ਕਿਸੇ ਨੂੰ ਪਤਾ ਤਾਂ ਆਓ। ਮੁਸਲਮਾਨੀ ਪਿੰਡ ਸੀ ਜੀ? ਸੀ ਨਾ ਜੀ? ਇਸੇ ਜਿਹੜੀ ਜਗ੍ਹਾ ਜਿੱਥੇ ਤੁਸੀਂ ਦੱਸਦੇ, ਚਲੋ ਮੈਂ ਤਾਂ ਦੇਖੀ ਵੀ ਨਹੀਂ ਹਜੇ, ਹਨਾ, ਇਸ ਜਗ੍ਹਾ ਤੋਂ ਥੋੜੀ ਦੂਰ ਇੱਕ ਮਸਜਿਦ ਹੁੰਦਾ, ਮਸਜਿਦ।
ਕਿਹੜੀਆਂ ਗੱਲਾਂ ਤੋਂ ਐਵੇਂ ਬੈਠ ਗਏ ਹੋ ਰੁੱਸ ਕੇ, ਰੋਣੇ ਪੱਲੇ ਪਾ ਗਿਓ ਵੇ ਹੱਥ ਲੈ ਗਏ ਲੁੱਟ ਕੇ।
ਕਿਹੜੀਆਂ ਗੱਲਾਂ ਤੋਂ ਐਵੇਂ ਬੈਠ ਗਿਆ ਰੁੱਸ ਕੇ, ਰੋਣੇ ਪੱਲੇ ਪਾ ਗਿਆ ਵੇ ਆਸੇ ਲੈ ਗਏ ਲੁੱਟ ਕੇ। ਉਹ ਦੱਸ ਜਾ ਸਵਾਲ ਪੀਰਾ ਮੇਰਾ, ਦੱਸ ਜਾ ਸਵਾਲ ਪੀਰਾ ਮੇਰਾ, ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ
ਨੂਰੀ ਨੂਰੀ ਤੇਰਾ।
ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਉਹ ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਇੱਕ ਗੱਲ ਪਿੰਡ ਵਾਸੀਓ ਦੱਸਿਓ ਜੇ, ਇਹ ਜਗ੍ਹਾ ਨਾ ਕਿਸੇ ਨੇ ਛੇੜਛਾੜ ਤਾਂ ਨਹੀਂ ਕੀਤੀ? ਜਿਵੇਂ ਆ ਜਗ੍ਹਾ ਉਵੇਂ ਹੀ ਪਈ। ਇਹ ਕਮ ਸੇ ਕਮ ਧਰਤੀ ਤੋਂ ਇੰਨੀ ਉੱਚੀ ਹੋਊਗੀ, ਕਮ ਸੇ ਕਮ ਇੰਨੀ। ਤੇ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਸੀ ਵੀ ਛੇੜਛਾੜ ਤਾਂ ਨਹੀਂ ਕੀਤੀ, ਤੁਸੀਂ ਦੱਸ ਦਿਓ ਨਾ ਵੀ ਅਸੀਂ ਬਣਵਾਈ ਬਣਾਈ ਆ ਨਾ। ਇਹ ਗੱਲ ਮੈਨੂੰ ਦੱਸ। ਕੋਈ ਮੈਂ ਤੁਹਾਡੇ ਨਾਲ ਇਹ ਨਹੀਂ ਵੀ ਤੁਸੀਂ ਮੈਨੂੰ ਸਵਾਲ ਪੁੱਛਿਆ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕੋਈ ਪਰਖਣ ਨੂੰ ਪੁੱਛਿਆ, ਹਨਾ? ਤੁਸੀਂ ਵੀ ਜਾਇਜ਼ ਹੋ ਵੀ ਪਤਾ ਤਾਂ ਲੱਗੇ। ਤੇ ਮੇਰੀ ਵੀ ਮਾਲਕ ਦਾ ਹੀ ਅਰਜ਼ ਹੈ ਵੀ ਮੈਨੂੰ ਦੱਸੇ ਤਾਂ ਮੈਂ ਤੁਹਾਨੂੰ ਦੱਸ, ਜਿੰਨੀ ਮੈਨੂੰ ਗੱਲ ਦੱਸੀ ਹੈ ਮੈਂ ਉਨੀ ਤੁਹਾਨੂੰ ਦੱਸੀ ਹੈ। ਇਹ ਪਾਲਾ ਅੰਕਲ ਬੈਠਾ ਜਿਨ੍ਹਾਂ ਦੇ ਘਰੇ ਦੀਵਾਨ ਹੈ, ਇਹ ਬੈਠੇ, ਮੈਨੂੰ ਇਹਨਾਂ ਨੇ ਇਸ ਬਸ ਜਗ੍ਹਾ ਜਗ੍ਹਾ ਬਾਰੇ ਕੋਈ ਗੱਲ ਨਹੀਂ ਹੋਈ ਸਾਡੀ। ਪਹਿਲੀ ਵਾਰੀ ਤੁਸੀਂ ਮੈਨੂੰ ਕਿਹਾ ਤੇ ਚਲੋ ਆਪਾਂ ਗੱਲ ਵੇਖਣ ਲੱਗ ਗਏ। ਇਹਦੇ ਨਾਲ ਜਿਹੜੀ ਛੇੜ ਛਾਪ ਹੈ ਉਹ ਜੋ ਜਿਵੇਂ ਤੁਸੀਂ ਬਣਾਤੀ ਜਾਂ ਹੋਈ ਉਹ ਠੀਕ ਹੈ ਵੀ ਤੁਸੀਂ ਆਪਦਾ ਜੋ ਵੀ ਘਰ ਮਿਲ ਕੇ ਨਗਰ ਮਿਲ ਕੇ ਜੋ ਵੀ ਕਰ ਦਿੰਦੇ ਹੋ ਸਹੀ ਹੈ, ਹਨਾ? ਸੇਵਾ ਤੁਸੀਂ ਕਰੀ ਜਾਂਦੇ ਹੋ। ਪਰ ਇੱਕ ਗੱਲ ਦੱਸਿਓ ਜੇ ਵੱਡੇ ਬਜ਼ੁਰਗਾਂ ਨੇ ਜਾਂ ਤੁਹਾਡੀ ਸੁਰਤ 'ਚ ਪਤਾ ਹੋਵੇ ਕਿ ਕਿਸੇ ਨੂੰ ਘੋੜੀ ਦੀ ਇਧਰੋਂ ਆਵਾਜ਼ ਸੁਣਦੀ ਹੁੰਦੀ ਹੈ ਇਹਦੀ ਸੇਧ ਨੂੰ, ਕਦੇ ਕਿਸੇ ਬਜ਼ੁਰਗ ਨੇ ਦੱਸਿਆ? ਹਾਂ ਠੀਕ ਹੈ, ਪਰ ਇਹ ਗੱਲ ਤੁਸੀਂ ਆਪਦੇ ਦਿਲ 'ਚ ਰੱਖਣੀ ਹੈ, ਮੈਨੂੰ ਨਹੀਂ ਦੱਸਣੀ। ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਜੇ ਹੋਵੇ ਹਾਂ ਤਾਂ ਹਾਂ ਕਰੋ, ਜੇ ਨਹੀਂ ਨਾ ਕਰੋ। ਤੁਹਾਨੂੰ ਕੀ ਇਸ ਚੀਜ਼ ਜਗ੍ਹਾ ਜਿਹਦੀ ਹੈ ਜੋ ਵੀ ਹੈ ਉਹਦਾ ਨਾਮ ਪਤਾ ਹੈ? ਹਨਾ? ਨਹੀਂ ਪਤਾ। ਜੇ ਪਤਾ ਹੁੰਦਾ ਤਾਂ ਚਲੋ ਫਿਰ ਨਾਮ ਵੀ ਮੈਚ ਕਰਦੇ ਆ। ਪਰ ਮੈਨੂੰ ਇੱਕ ਗੱਲ ਦੱਸਿਓ ਜੇ, ਇਸ ਜਗ੍ਹਾ ਤੇ ਕੋਈ ਪੁੰਨਦਾਨ ਕਰਦੇ ਹੁੰਦੇ ਹੋ? ਹੁਣੇ ਕਰਨ ਲੱਗੇ ਹੋ, ਹੁਣੇ ਕਰਨ ਲੱਗੇ ਹੋ। ਗੁੜ ਵਾਲੇ ਨਿਆਜ਼ ਕੀਤੀ ਹੈ ਕਦੇ ਇੱਥੇ? ਗੁੜ ਵਾਲੀ ਹੁਣ ਕੀਤੀ ਹੈ, ਪਹਿਲਾਂ ਨਹੀਂ ਕਦੇ ਕੀਤੀ। ਇਹ ਕਿਸੇ ਦੇ ਕਹਿਣ ਤੇ ਕੀਤੀ ਹੈ? ਗੁੜ ਵਾਲੀ ਨਿਆਜ਼।
ਜੋ ਪਤਾ ਹੈ ਨਾ ਵੀਰੇ, ਜਿਹਨੂੰ ਜਿਹਨੂੰ ਪਤਾ ਮੈਨੂੰ ਦੱਸੀ ਆਓ। ਹਨਾ ਨਹੀਂ ਕੀਤੀ ਨਾ? ਕੋਈ ਨਹੀਂ, ਕੋਈ ਨਹੀਂ, ਆਰਾਮ ਆਰਾਮ ਨਾਲ ਗੱਲ ਕਰੋ। ਨਹੀਂ ਕੀਤੀ ਨਾ ਕਿਸੇ ਨੂੰ ਇਹ ਪਤਾ ਵੀ ਇਹ ਕਿਹਦੀ ਜਗ੍ਹਾ ਤੇ, ਨਾ ਕਿਸੇ ਨੂੰ ਇਹ ਪਤਾ ਵੀ ਇਹ ਹੈ ਕੌਣ ਸੀ। ਠੀਕ ਹੈ ਜੀ। ਪਰ ਤੁਹਾਡੇ ਪਿੰਡ ਦਾ ਇੱਕ ਅਜਿਹਾ ਬਜ਼ੁਰਗ ਹੈ ਜਿਹਨੂੰ ਇਹ ਚੀਜ਼ ਬਾਰੇ ਸਾਰਾ ਪਤਾ। ਕਬਰ ਇਹ ਜਿਹੜੇ ਕਬਰ ਹੈ ਨਾ, ਜਿਹੜੀ ਕਬਰ ਬਣੀ ਹੈ, ਇਹ ਹੈ ਕਬਰ ਹੀ ਸੀ ਸੀ ਕਬਰ ਹੈ। ਠੀਕ ਹੈ। ਇਹ ਕਿਸੇ ਦੇ ਘਰ 'ਚ ਹੈ ਜਾਂ ਬਾਹਰ ਹੈ? ਹਾਂਜੀ, ਬਾਹਰ ਹੀ ਹੈ, ਕਿਸੇ ਦੇ ਘਰ ਦੇ ਕਬਰ 'ਚ ਨਹੀਂ ਆਈ ਹੈ, ਹਨਾ? ਗਲੀ ਤੇ ਆ ਕੇ ਹੈ। ਇੱਕ ਮੈਂ ਦੇਖੀ ਨਹੀਂ, ਪਰ ਮੈਂ ਤੁਹਾਨੂੰ ਇੱਕ ਨਿਸ਼ਾਨੀ ਪੁੱਛਦਾ, ਜੇ ਮੇਰੀ ਨਿਸ਼ਾਨੀ ਹੋਵੇ ਤਾਂ ਮੈਨੂੰ ਦੱਸ ਦਿਓ ਜੇ ਵੀ ਇਹ ਜਦੋਂ ਜਾਈਏ ਇਹ ਇੱਕ ਸਾਈਡ ਨੂੰ ਹੈ, ਗਲੀ ਦੇ ਵਿਚਾਲੇ ਤਾਂ ਨਹੀਂ, ਇੱਕ ਸਾਈਡ ਨੂੰ ਹੈ, ਹਨਾ? ਇੱਕ ਸਾਈਡ ਨੂੰ ਆਏ ਜਗ੍ਹਾ। ਠੀਕ ਹੈ ਭਾਈ। ਜਿਹੜੀ ਇਹਦੀ ਚੌੜਾਈ ਹੈ, ਜਦੋਂ ਇਹਦੀ ਸ਼ੁਰੂ ਦੀ ਚੌੜਾਈ ਸੀ, ਇਹਦੀ ਚੌੜਾਈ ਕਮ ਸੇ ਕਮ ਹੋਊਗੀ ਦੋ ਫੁੱਟ ਦੇ ਕਰੀਬ ਚੌੜਾਈ ਸੀ ਇੰਨੀ, ਦੋ ਫੁੱਟ ਦੇ ਕਰੀਬ। ਇੱਕ ਤਾਂ ਲੰਬਾਈ ਹੁੰਦੀ ਹੈ ਚੌੜੀ, ਦੋ ਫੁੱਟ। ਦੇਖੋ ਬਜ਼ੁਰਗੋ, ਜਿੰਨੀ ਮੈਨੂੰ ਗੱਲ ਦੱਸੂ ਫਕੀਰ ਮੈਂ ਦੱਸੂ ਓਨੀ, ਮੈਂ ਫਾਲਤੂ ਗੱਲ ਨਹੀਂ ਕਰਦਾ। ਠੀਕ ਹੈ। ਕੋਈ ਉਹ ਜਗ੍ਹਾ ਦਾ ਸੇਵਾਦਾਰ ਮੁਖੀ ਬਣਿਆ? ਤੁਸੀਂ ਬਣੇ। ਮੈਂ ਤੇਰੇ ਨਾਲ ਰਾਬਤਾ ਕਾਇਮ ਕਰਦਾ, ਮਾੜਾ ਜਿਹਾ ਗਾਂਹ ਨੂੰ ਆ ਜਾ ਭਰਾ। ਮੈਨੂੰ ਇੱਕ ਤਾਂ ਪਾਣੀ। ਕਿੰਨਾ ਚਿਰ ਹੋ ਗਿਆ ਵੀਰੇ ਤੈਨੂੰ ਮੁਖੀ ਬਣੇ ਨੂੰ? ਪੰਜ ਛੇ ਮਹੀਨੇ ਹੋਏ, ਇਹ ਤੋਂ ਪਹਿਲਾਂ ਨਹੀਂ ਸੀ ਮੁਖੀ ਹੈ। ਇਹਨਾਂ ਪੰਜਾਂ ਛੀਆਂ ਮਹੀਨਿਆਂ 'ਚ ਹੁਣ ਤੇਰੇ ਦਿਲ ਦੀ ਤੂੰ ਰੱਖਣੀ ਆਪਦੇ, ਮੈਨੂੰ ਹਾਂ ਜਾਂ ਨਾ 'ਚ ਗੱਲ ਕਰਨੀ ਹੈ। ਕਦੇ ਫਕੀਰ ਦੇ ਦਰਸ਼ਨ ਹੋਏ ਆ? ਨਹੀਂ ਹੋਏ ਨਾ। ਹਾਂ, ਤੂੰ ਹਾਂ ਨਾ ਚ ਕਰ। ਤੇ ਜਿਹੜੀ ਆਵਾਜ਼ ਆਈ ਹੈ, ਜਿਹੜੀ ਤੇਰੀ ਭਾਸ਼ਾ ਨਾ, ਜਿਵੇਂ ਆਪਣੀ ਪੰਜਾਬੀ ਭਾਸ਼ਾ ਤੋਂ ਥੋੜੀ ਜਿਹੀ ਅਲੱਗ ਭਾਸ਼ਾ ਚ ਹਨਾ, ਜਿਵੇਂ ਆਮ ਜੀ ਆਪਾਂ ਗੱਲ ਕਹਿ ਦਿੰਨੇ ਆ, ਠੀਕ ਹੈ। ਹੁਣ ਉਹ ਆਵਾਜ਼ ਹੈ ਵੀ ਬੋਲੀ ਪਛਾਣ ਲਈ, ਬੋਲੀ 'ਚ ਮੈਚ ਕਰੇ ਤਾਂ ਮੈਨੂੰ ਦੱਸੀ, ਨਹੀਂ ਆਪਾਂ ਹੋਰ ਵੇਖਾਂਗੇ। ਆ ਕੋਈ ਨਹੀਂ, ਬਾਬੇ ਦੇ ਸਿੱਕੇ ਥੋੜੇ ਜਿਹੇ ਹੋਰ ਖਾ ਲਾਂਗੇ, ਇੰਨਾ ਵੀ ਐਤਵਾਰ ਦੀ ਚੌਂਕੀ ਘੱਟ ਲੱਗ ਜੂਗੀ, ਇੱਕ ਅੱਧਾ ਚੇਲਾ ਅੜਾ ਲਾਂਗੇ ਫਿਰ।
ਜਿਵੇਂ ਆਵਾਜ਼ ਆਪਾਂ ਗੱਲ ਕਰਦੇ ਹਾਂ, ਜਿਵੇਂ ਹੁਣ ਮੈਂ ਭਾਸ਼ਾ ਤੇ ਉਹ ਤੂੰ ਪਛਾਣਨੀ ਹਨਾ, ਜਿਵੇਂ ਮੈਂ ਤੈਨੂੰ ਕਹਿੰਦਾ ਧੀ ਵਾਲਿਆ ਕੀ ਕਰਦਾ, ਕੀ ਗੱਲ ਏ, ਐਵੇਂ ਦੀਆਂ ਆਵਾਜ਼ਾਂ, ਇਹ ਜੀ ਆਵਾਜ਼ ਸੀ।
ਆਇਓ। ਉਹ ਫੋਨ ਤੇ ਹੀ ਚੱਲੇ ਬਾਬਾ ਚੱਲਣਾ ਹਨੇਰੀਆਂ, ਹੋਈ ਜਾਣ ਗੱਲਾਂ ਬਾਬਾ ਤੇਰੀਆਂ ਹੀ ਤੇਰੀਆਂ। ਉਹ ਦੱਸ ਜਾ ਸਵਾਲ ਪੀਰਾ ਮੇਰਾ, ਦੱਸ ਜਾ ਸਵਾਲ ਪੀਰਾ ਮੇਰਾ, ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ ਬਣ ਗਿਆ ਨੂਰੀ ਨੂਰੀ ਤੇਰਾ। ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਖੇਡੀ ਚੱਲ ਮਸਤ ਮਲੰਗ ਹਾਜੀਆ ਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਓ ਆਇਆ ਲਾ ਪੱਟ ਕੇ ਕਿੱਥੇ ਸੌ ਗਿਆ ਯਰਬਾ।
ਆ ਕਿੱਥੇ ਸੌ ਗਿਆ?
ਓ ਕਾਲਿਆਂ ਨਗਾਂ ਦੇ ਨਾਲ ਲਾ ਲੀਆਂ ਨੇ ਯਾਰੀਆਂ, ਓ ਯਾਰੀਆਂ ਨੇ ਸਾਨੂੰ ਬਾਬਾ ਜਾਨ ਤੋਂ ਪਿਆਰੀਆਂ, ਓ ਯਾਰੀਆਂ ਨੇ ਬਾਬਾ ਸਾਨੂੰ ਜਾਨ ਤੋਂ ਪਿਆਰੀਆਂ। ਓ ਦੱਸ ਜਾ ਸਵਾਲ ਇੱਕ ਮੇਰਾ, ਦੱਸ ਜਾ ਸਵਾਲ ਇੱਕ ਮੇਰਾ, ਖੇਡੀ ਚੱਲ ਮਸਤ ਮਲੰਗ ਹਾਜੀ ਆਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਖੇਡੀ ਚੱਲ ਮਸਤ ਮਲੰਗ ਹਾਜੀ ਆਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਓ ਖੇਡੀ ਚੱਲ ਮਸਤ ਮਲੰਗ ਹਾਜੀ ਆਵੇ ਰੋਜਾ
ਬਣ ਗਿਆ ਨੂਰੀ ਨੂਰੀ ਤੇਰਾ।
ਇਹ ਇੱਕ ਬੰਦੇ ਦੀ ਆਵਾਜ਼, ਠੀਕ ਹੈ ਜੀ। ਇਹ ਇਹ ਜਿਹੜੀ ਜਗ੍ਹਾ ਨਾ, ਇਹ ਕਿਸੇ ਪਠਾਨ ਦੀ ਹੈ, ਠੀਕ ਹੈ। ਇਹ ਜਿਹੜੀ ਜਗ੍ਹਾ ਨਾ ਕਿਸੇ ਪਠਾਨ ਦੀ ਹੈ। ਪਠਾਨ ਸਮਝਦੇ ਹੋ? ਪਠਾਨ ਹੁੰਦੇ ਆ ਪਠਾਨ ਬਾਰੇ, ਜਿਹੜਾ ਪਠਾਨ ਹੁੰਦਾ ਨਾ, ਕਈ ਪਠਾਨ।
ਠੀਕ ਹੈ ਜੀ। ਇਹ ਉਹ ਪਠਾਨ ਹੈ ਜਿਹਨੂੰ ਜਦੋਂ ਇਹ ਮਸੀਤ ਦੇ ਸਾਹਮਣੇ ਜਾਂ ਨੇੜੇ ਮੰਨਦੇ ਸੀ ਨਾ, ਜਿੱਥੇ ਕੋਲੇ, ਜਿਵੇਂ ਐ ਮਸੀਤ ਤੇ ਅੱਗੇ ਇਹ ਜਗ੍ਹਾ ਜਾਂ ਐ ਮਸੀਤ ਅੱਗੇ ਇਹ ਜਗ੍ਹਾ, ਦੇਖੀਏ ਤੁਹਾਡੇ ਵੇਖਣ ਦੇ ਅਨੁਸਾਰ ਹੈ, ਐਵੇਂ ਮਸੀਤ ਦੇ ਅੱਗੇ ਸੀ ਜਗ੍ਹਾ, ਐਵੇਂ ਇਹ ਪਠਾਨ ਦੀ ਜਗ੍ਹਾ ਇਹ ਉਹਦੀ ਹੈ ਜਿਹਨੇ ਇੱਥੇ ਬੂਟਾ ਲਾਇਆ ਸੀ ਆ ਕੇ ਇਸ ਨਗਰ। ਜਿੰਨਾ ਕਿ ਮੈਨੂੰ ਫਕੀਰ ਨੇ ਦੱਸਿਆ, ਮੈਂ ਕੋਈ ਰੱਬ ਨਹੀਂ, ਇੰਨਾ ਕੀ ਮੈਨੂੰ ਦੱਸਿਆ ਫਕੀਰ ਨੇ ਵੀ ਜਿਵੇਂ ਹੁਣ ਤੁਸੀਂ ਆਪ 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 ਆ ਕੇ ਰਹਿਣ ਲੱਗ ਜਾਂਦੇ ਆ, ਹੁਣ ਚੱਲਦੀ ਨਗਰੀ 'ਚ ਚੱਲਦੇ ਪਿੰਡ 'ਚ ਬਹੁਤ ਵਸ ਜਾਂਦੇ ਆ। ਜਿਵੇਂ ਹੁਣ ਆਪਣੇ ਪੰਜਾਬੀਆਂ ਦੇ ਪਿੰਡ, ਜਿਵੇਂ ਪਹਿਲਾਂ ਬਜ਼ੁਰਗ, ਇੱਕ ਬਜ਼ੁਰਗ ਆ ਕੇ ਕਹਿੰਦੇ ਸੀ, ਇੱਕ ਪਰਿਵਾਰ ਆ ਕੇ ਕਹਿੰਦੇ, ਉਹਦੇ ਨਾਲ ਪਿੰਡ ਜੁੜਦਾ ਸੀ, ਤਾਂ ਬਜ਼ੁਰਗ ਨੂੰ ਉਹ ਕਹਿੰਦੇ ਸੀ ਫਲਾਣੇ ਬਜ਼ੁਰਗ ਨੇ ਪਿੰਡ ਬੰਨਿਆ ਭਾਈ। ਸਮਝਦੇ ਹੋ, ਤੁਹਾਡੀ ਉਮਰ ਜ਼ਿਆਦੇ ਆ ਮੇਰੇ ਨਾਲੋਂ, ਵੀ ਆਪਾਂ ਕਹਿੰਦੇ ਆਪਣੇ ਪਿੰਡਾਂ 'ਚ ਵੀ ਯਾਰ ਫਲਾਣੇ ਬਜ਼ੁਰਗ ਨੇ ਪਿੰਡ ਬੰਨਿਆ। ਤੇ ਉਹ ਜਿਹੜਾ ਪਠਾਨ ਸੀ ਨਾ, ਉਹ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਇਲਮ ਪਾੜੂ ਬੰਦਾ ਸੀ। ਜਿਵੇਂ ਹੁਣ ਤੇ ਕਰਨੀ ਦਾ ਮਾਲਕ ਸੀ ਉਹ ਪਠਾਨ ਨੇ ਅੱਜ ਤੱਕ ਤੇਰੇ ਪਿੰਡ ਦੇ ਵਿੱਚ, ਤੁਹਾਡੇ ਨਗਰ ਦੇ ਵਿੱਚ ਕਿਸੇ ਦਾ ਮਾੜਾ ਨਹੀਂ, ਭਾਵੇਂ ਤੁਸੀਂ ਮੰਨਿਆ ਭਾਵੇਂ ਨਹੀਂ ਮੰਨਿਆ, ਪਰ ਕਿਸੇ ਦਾ ਉਹਨੇ ਮਾੜਾ ਨਹੀਂ ਕੀਤਾ। ਤੇ ਇੰਨੀ ਗੱਲ ਜ਼ਰੂਰ ਹੈ ਜੀ, ਮੰਨਣ ਤੁਸੀਂ ਉਦੋਂ ਲੱਗੇ ਆ ਜਦੋਂ ਤੁਹਾਨੂੰ ਰਿਜ਼ਲਟ ਵਿਖਾਉਣ ਲੱਗੇ। ਠੀਕ ਹੈ ਜੀ, ਮੰਨਣ ਉਦੋਂ ਲੱਗੇ ਆ ਜਦੋਂ ਤੁਹਾਡੀ ਕੋਈ ਮਾਨਤਾ ਕਿਸੇ ਦੀ ਪੂਰੀ ਕੀਤੀ ਹੈ ਜਾਂ ਕਿਸੇ ਦੀ ਆਸ ਮੁਰਾਦ ਪੂਰੀ ਕੀਤੀ ਹੈ। ਕਿਸੇ ਦੇ ਦੱਸਣ ਦੇ ਮੁਤਾਬਕ, ਕਿਸੇ ਦੇ ਕਹਿਣ ਦੇ ਮੁਤਾਬਕ, ਜਿਹਨੇ ਵੀ ਤੁਹਾਨੂੰ ਲੜ ਲਾ ਲਿਆ ਇਹਦੇ, ਚਾਹੇ ਤੁਹਾਡੇ ਨਗਰ ਦੀ ਏਕਤਾ ਨਹੀਂ ਲੜ ਲਾ ਲਿਆ, ਚਾਹੇ ਤੁਹਾਡੀ ਨਗਰ ਦੀ ਏਕਤਾ ਨਹੀਂ ਲੜ ਲਾ ਲਿਆ, ਤੇ ਇਹ ਸੋਹਣੀ ਗੱਲ ਹੈ ਜੀ, ਕੋਈ ਮਾੜੀ ਗੱਲ ਨਹੀਂ। ਬਹੁਤ ਵਧੀਆ ਫਕੀਰ ਹੈ, ਪਿੰਡ ਦਾ ਭਲਾ ਕਰਨ ਵਾਲਾ ਫਕੀਰ ਆ, ਮਾੜਾ ਕਰਨ ਵਾਲਾ। ਸਗੋਂ ਦੀ ਜਿੰਨਾ ਤੁਹਾਡੇ ਤੋਂ ਹੁੰਦਾ ਇਹਦੇ ਦੁੱਗਣਾ ਕਰਿਆ ਕਰੋ, ਜਿੰਨਾ ਹੁੰਦਾ ਨਾ ਤੁਹਾਡੇ ਤੋਂ ਉਹ ਤੋਂ ਵੀ ਦੁੱਗਣਾ ਕਰਿਆ ਕਰੋ। ਤੁਸੀਂ ਕਦਮ ਪੱਟਿਆ ਇੱਕ ਪਹਿਲਾ, ਤੇ ਅੱਜ ਤੀਜਾ ਸਾਲ ਹੋ ਗਿਆ ਤੁਹਾਨੂੰ ਕਰਦਿਆਂ ਨੂੰ, ਤੀਜਾ ਭੰਡਾਰਾ ਹੀ ਦੱਸਦੇ ਹੋ ਤੁਸੀਂ, ਪਹਿਲਾ ਕੀਤਾ। ਅੱਛਾ, ਵੀ ਜਿਵੇਂ ਤੁਸੀਂ ਕਦਮ ਪੱਟਿਆ ਤਾਂ ਉਹਨੇ ਤੁਹਾਨੂੰ ਬਰਕਤ ਹੀ ਦਿੱਤੀ ਹੈ, ਕੋਈ ਨੁਕਸਾਨ ਤਾਂ ਨਹੀਂ ਕੀਤਾ ਤੁਹਾਡਾ? ਦੱਸੋ ਭਾਈ, ਨਗਰ ਖੜਾ ਸਹਿਮਤ ਹੈ ਇਸ ਗੱਲ ਤੇ? ਇਹ ਫਕੀਰ ਇੱਕ ਪਠਾਨ ਹੈ, ਮੈਂ ਨਹੀਂ ਹੁਣ ਤੁਹਾਨੂੰ ਕਹਿ ਸਕਦਾ ਵੀ ਮੈਨੂੰ ਬਾਬੇ ਨੇ ਦੱਸਿਆ ਵੀ ਇਹ ਗਿਆਰ੍ਹਵੀਂ ਵਾਲੇ ਪੀਰ ਦੀ ਜਗ੍ਹਾ ਖਵਾਜੇ ਪੀਰ ਦੀ ਜਗ੍ਹਾ ਨਹੀਂ। ਮੈਨੂੰ ਜਿੰਨਾ ਕੁ ਬਾਬੇ ਨੇ ਦੱਸਿਆ, ਜਿੰਨਾ ਕੁ ਮੇਰੇ ਨੌਲੇਜ ਚ ਸੀ ਜੀ, ਮੈਂ ਉਹਨਾਂ ਤੁਹਾਨੂੰ ਸੁਣਾਈ ਵੀ ਇੱਕ ਪਠਾਨ ਦੀ ਜਗ੍ਹਾ ਬਣਦੀ ਹੈ, ਪਰ ਉਹ ਪਠਾਨ ਵੀ ਕਰਨੀ ਦਾ ਮਾਲਕ ਸੀ। ਇਹ ਦਰਸ਼ਨ ਦੇਵੇ ਜਾਂ ਕਿਸੇ ਨੂੰ ਹੋਏ ਹੋਏ, ਜ਼ਿਆਦਾਤਰ ਇਹ ਚਿੱਟੇ ਬਾਣੇ ਚ ਦਰਸ਼ਨ ਦੇਊਗਾ ਪਠਾਨ।
ਠੀਕ ਹੈ, ਜੇ ਕਿਸੇ ਨੂੰ ਹੋਏ ਵੀ ਹੋਣ, ਮੈਂ ਨਹੀਂ ਕਹਿੰਦਾ ਵੀ ਹੋਏ ਨਾ ਹੋਏ, ਪਰ ਜੇ ਕਿਸੇ ਨੂੰ ਹੋਏ ਵੀ ਹੋਣ ਤਾਂ ਚਿੱਟੇ ਬਾਣੇ 'ਚ ਦੇਊਗਾ ਦਰਸ਼ਨ। ਤੇ ਜਿਹੜੀ ਇਹਦੀ ਬੋਲੀ ਹੈ ਮੈਂ ਤੈਨੂੰ ਸੁਣਾ ਚੁੱਕਿਆ ਭਾਈ ਮੇਰੇ। ਤੇ ਜਦੋਂ ਵੀ ਇਹ ਹਾਕ ਮਾਰੇਗਾ ਤਾਂ ਧੀ ਵਾਲਾ ਹੀ ਕਹੂਗਾ, ਕੀ ਕਰਦਾ ਈ ਤੇ ਕਿੱਥੇ ਸੁੱਤਾ ਈ, ਉੱਠ ਜਾਗ ਨਿੱਕੇ ਆਵੇ। ਚਲੋ ਤੁਹਾਡੀ ਜਿਹੋ ਜੀ ਸੇਵਾ ਉਵੇਂ ਮਨਜ਼ੂਰ ਕਰੀ ਜਾਂਦਾ ਤਾਂ ਲਾਈ ਰੱਖੋ, ਮੇਰੇ ਕਹਿਣ ਤੇ ਨਾ ਬਦਲਿਓ ਜੇ, ਹੋ ਸਕਦਾ ਉਹ ਇੰਨੀ ਜੀ ਗੱਲ ਤੋਂ ਵੀ ਖਫਾ ਹੋ ਜੇ। ਜੇ ਤੁਹਾਨੂੰ ਕਿਸੇ ਨੇ ਲੜ ਲਾਇਆ ਤਾਂ ਲੱਗੇ ਰਹੋ ਇਹਦੇ। ਜਦੋਂ ਅੱਜ ਜਦੋਂ ਆਊਗਾ ਭੰਡਾਰਾ, ਹੁਣ ਸਾਲ ਬਾਅਦ ਹੀ ਆਊਗਾ ਇਹਦਾ, ਜੋ ਵੀ ਇਹਦੇ ਨਾਂ ਤੇ ਪੁੰਨਦਾਨ ਕਰੂਗਾ ਨਗਰ ਮਿਲ ਕੇ। ਤੁਹਾਨੂੰ ਇੱਕ ਨਿਸ਼ਾਨੀ ਦਿੰਨਾ ਮੈਂ ਇਸ ਪੈਗੰਬਰ ਦੀ। ਜਦੋਂ ਤੁਸੀਂ ਭੰਡਾਰਾ ਕਰਨਾ ਹੈ ਨਾ, ਉਹ ਭੰਡਾਰੇ ਤੋਂ ਦੋ ਮਹੀਨੇ ਪਹਿਲਾਂ ਦੋ ਬੰਦਿਆਂ ਦੇ ਘਰੇ ਪੁੱਤ ਪੈਦਾ ਹੋਣਗੇ। ਦੋ ਮਹੀਨੇ ਪਹਿਲਾਂ ਦੋ ਦੋ ਪੁੱਤ ਪੈਦਾ ਹੋਣਗੇ ਦੋ ਮਹੀਨੇ ਪਹਿਲਾਂ। ਤੇ ਉਹ ਬੰਦਿਆਂ ਤੋਂ ਇੱਕੀ ਇੱਕੀ ਸੌ ਰੁਪਇਆ ਤੁਸੀਂ ਭੰਡਾਰੇ 'ਚ ਪਵਾਉਣਾ। ਇੱਕ ਗੁੜ ਵਾਲੇ ਚੌਲ ਬਣਾਉਣੇ ਆ, ਠੀਕ ਹੈ ਜੀ, ਤੇ ਇੱਕ ਉੱਥੇ ਉਸੇ ਜਗ੍ਹਾ ਤੇ ਉਸੇ ਥਾਂ ਤੇ, ਠੀਕ ਹੈ ਜੀ, ਠੰਡਾ ਮਿੱਠਾ ਪਾਣੀ। ਇਹ ਕੰਮ ਕਰਨਾ। ਜਿਵੇਂ ਜਿਵੇਂ ਵਾਧੇ ਜਾਓਗੇ, ਭੰਡਾਰੇ ਕਰਦੇ ਜਾਓਗੇ, ਤੀਜੇ ਭੰਡਾਰੇ ਤੇ ਤੁਸੀਂ ਆਹੀ ਨਗਰ, ਆਹੀ ਗੱਲ, ਆਹੀ ਮੇਰਾ ਪਿੰਡ ਚੜਕੀ ਹੈ, ਠੀਕ ਹੈ, ਮਰਦਾ ਮੈਂ ਹੈ ਨਹੀਂ ਹਜੇ ਕਈ ਸਾਲ, ਹਨਾ, ਮੈਂ ਤੁਹਾਨੂੰ ਦਿਖਾ ਦੂੰਗਾ। ਤੀਜੇ ਭੰਡਾਰੇ ਤੇ ਤੁਸੀਂ ਜਲੇਬੀਆਂ ਕਰੋਗੇ ਜਾ ਕੇ, ਇੰਨੀ ਤੁਹਾਡੀ ਇੱਛਾ ਪੂਰੀ ਕਰੂਗਾ
ਹੋਣੀ ਕਿੱਥੇ।
ਫਕੀਰ ਹੈ ਕੋਈ ਮਾੜਾ ਨਹੀਂ ਚੰਗਾ, ਜੇ ਕਿਸੇ ਅੱਗੇ ਝੁਕੀਏ ਨਾ ਤਾਂ ਉਹ ਕਦੇ ਮਾਰਦਾ ਨਹੀਂ ਹੁੰਦਾ।
ਹੋਣੀ ਕਿੱਥੇ।
ਮੈਂ ਗੱਲ ਕਰਦਾ ਹੁੰਦਾ ਵੀ ਜਿਹੜਾ ਆਪਾਂ ਸਿੱਖ ਧਰਮ ਚ ਨਾ, ਸਭ ਤੋਂ ਵੱਡਾ ਜਿਹੜਾ ਧਰਮ ਹੈ ਸਿੱਖ ਧਰਮ ਹੈ, ਉਹਦੇ ਉੱਤੋਂ ਤਾਂ ਕੁਝ ਹੋ ਹੀ ਨਹੀਂ ਸਕਦਾ। ਸੁਣ ਲਾ ਮਾਤਾ, ਬੇਬੇ ਗੱਲ ਤਾਂ ਸੁਣੋ। ਜੇ ਇਹ ਸੇਵਾਦਾਰ ਹੈ, ਹੁਣ ਮੈਨੂੰ ਤਾਂ ਨਹੀਂ ਸੀ ਪਤਾ ਵੀ ਇਹਦੇ ਗੁੱਡੀਆਂ ਹੈ, ਹਜੇ ਵੀ ਗੁੱਡੀਆਂ ਹੀ ਹੈ, ਗੁੱਡੀਆਂ ਹੀ ਹੈ। ਤੇ ਤੂੰ ਆਸ ਰੱਖ ਕੀ ਪਤਾ ਪੀਰ ਤੇਰੇ ਘਰੇ ਪੁੱਤ ਲੈ ਕੇ ਬੈਠਾ ਹੋਵੇ, ਹਨਾ। ਮੇਰੀ ਗੱਲ ਵਿੱਚ ਰਹਿ ਗਈ ਵੀ ਮੈਂ ਤੁਹਾਨੂੰ ਦੱਸ ਰਿਹਾ ਵੀ ਸਿੱਖ ਧਰਮ ਤੋਂ ਉੱਚਾ ਤਾਂ ਕੋਈ ਹੋ ਹੀ ਨਹੀਂ ਸਕਦਾ, ਹਨਾ। ਪਰ ਜਿਹੜੀਆਂ ਇਹ ਚੀਜ਼ਾਂ ਹੁਣ ਤੇਰੇ ਨਗਰ 'ਚ ਤੁਸੀਂ ਆਪ ਨੇ ਤਾਂ ਕਿਸੇ ਨੇ ਬਣਾਈ ਨਹੀਂ, ਇਹ ਨਿਕਲਿਆ ਹੀ। ਹੁਣ ਜੇ ਤੋੜਦੇ ਆ ਤਾਂ ਤਾਂ ਵੀ ਮਰਦੇ ਆ, ਜੇ ਜਗ੍ਹਾ ਤੋੜਦੇ ਆ ਤਾਂ ਤਾਂ ਵੀ ਮਰਦੇ ਆ, ਤੇ ਇਹ ਮਰਨ ਨਾਲੋਂ ਤਾਂ ਚੰਗਾ ਮੰਨਿਆ। ਠੀਕ ਹੈ ਜੀ।
ਹਰ ਇੱਕ ਧਰਮ ਦਾ ਆਦਰ ਕਰੋ, ਸਤਿਕਾਰ ਕਰੋ ਜੀ। ਆਪਾਂ ਤਾਂ ਇਹੀ ਗੱਲ ਕਹਿੰਦੇ, ਜਿੰਨੀ ਕਿ ਮੈਨੂੰ ਮੇਰੇ ਮਾਂ ਪਿਓ ਨੇ, ਮੇਰੇ ਗੁਰੂ ਨੇ ਸਿਖਾਈ ਹੈ, ਮੈਂ ਉਨੀ ਗੱਲ ਹੀ ਕੀਤੀ। ਠੀਕ ਹੈ ਜੀ। ਇਸ ਫਕੀਰ ਦੇ ਬਣ ਕੇ ਰਹੋ ਭਾਈ, ਜਿੰਨਾ ਨਗਰ ਤੋਂ ਹੋ ਸਕੇ ਇਹਦਾ ਕੱਢਿਆ ਕਰੋ ਭੰਡਾਰੇ ਲਈ, ਭਾਵੇਂ ਕੋਈ ਪੰਜ ਦੇਵੇ, ਕੋਈ ਪੰਜਾਹ ਦੇਵੇ, ਕੋਈ ਪੰਜ ਸੌ ਦੇਵੇ, ਕੋਈ ਪੰਜ ਹਜ਼ਾਰ ਦੇਵੇ, ਕੋਈ ਇਕਵੰਜਾ ਸੌ, ਅਗਲੇ ਦੀ ਇੱਛਾ। ਪਰ ਇਹ ਗੱਲ ਲਿਖ ਲਈ, ਇਹਦਾ ਬਣ ਕੇ ਚੱਲੀ। ਦਾਰੂ ਤਾਂ ਨਹੀਂ ਪੀਂਦਾ, ਹੱਥ ਵੀ ਨਹੀਂ ਲਾਉਣਾ। ਠੀਕ ਹੈ। ਵੀਰਵਾਰ ਦੇ ਵੀਰਵਾਰ ਕੱਚੀ ਲੱਸੀ ਨਾਲ ਇਸ਼ਨਾਨ ਕਰਾ ਕੇ, ਇੱਕ ਰੋਜ਼ਾ ਜਦੋਂ ਇਸ਼ਨਾਨ ਪੀਰ ਦੀ ਹੋ ਜੇ ਤੈਨੂੰ ਨਜ਼ਾਰੇ ਬੰਨ ਦੂਗਾ, ਪਰ ਕਰਨੀ ਬਹੁਤ ਔਖੀ ਹੈ। ਕਰਨ ਵਾਲਾ ਬਣੀ ਤੇ ਬੇੜਾ ਤਾਰ ਦੂਗਾ। ਠੀਕ ਹੈ। ਤੇ ਪੈਗੰਬਰ ਕੋਈ ਮਾੜਾ ਮੋਟਾ ਨਹੀਂ, ਪਰ ਜਦੋਂ ਵੀ ਤਸ਼ੱਦਦ ਮਨ ਦੇ ਵਿੱਚ ਲਾਲਸਾ ਕਿਸੇ ਕੰਮ ਨੂੰ ਹੋਵੇ, ਉਦੋਂ ਵੱਡੇ ਤੋਂ ਵੱਡਾ ਕੰਮ ਵੀ ਛੋਟਾ ਲੱਗਦਾ ਬਈ। ਤਸ਼ੱਦਦ ਕੰਮ ਵਾਲਾ ਬੰਦਾ ਮੈਨੂੰ ਵੀ ਪਤਾ, ਕੰਮ ਵਾਲਾ ਬੰਦਾ ਐ ਜਮਾ ਵੀ ਨਹੀਂ, ਪਰ ਨਹੀਂ, ਆਪਦਾ ਰੂਟੀਨ, ਆਪਦਾ ਟਾਈਮ ਟੇਬਲ ਇਹੋ ਜਿਹਾ ਬਣਾ ਕਿ ਤੂੰ ਉੱਠਿਆ ਚਾਰ ਵਜੇ ਉੱਠ ਕੇ ਪੰਜ ਛੇ ਵਜੇ ਨੂੰ ਵਿਹਲਾ ਤੇ ਆਪਦੇ ਕੰਮ ਤੇ ਬਣ ਕੇ ਰਹਿ ਬਾਬੇ ਦਾ। ਤੇ ਜੇ ਤੇਰੀ ਆਸ ਮੁਰਾਦ ਨਾ ਪੂਰੀ ਕਰੇ ਤੇ ਤੂੰ ਮੈਨੂੰ ਆ ਕੇ ਛਿੱਤਰਾਂ ਨਾਲ ਸੇਵਾ ਕਰ ਦਿਲ ਨਾਲ। ਠੀਕ ਹੈ। ਨਗਰ ਦਾ ਸਾਥ ਹੈ। ਚਲੋ ਨਗਰ ਜਿੰਨੇ ਭਰਾ ਖੜੇ ਆ, ਇਹ ਕਿਸੇ ਗੱਲ ਕਰਕੇ ਖੜੇ ਆ ਵੀ ਸਾਨੂੰ ਪਤਾ ਲੱਗੇ ਕੌਣ ਹੈ, ਤਾਂ ਇਹ ਤੇਰਾ ਸਾਥ ਵੀ ਜ਼ਰੂਰ ਦੇਣਗੇ। ਠੀਕ ਹੈ। ਗਿਆਰਾਂ ਤੋਂ ਇੱਕੀ ਹੁੰਦੇ ਟਾਈਮ ਨਹੀਂ ਲੱਗਦਾ। ਠੀਕ ਹੈ। ਤੇ ਗਿਣ ਲਈ ਇੱਕੀਆਂ ਦੀ ਖੜੇਗਾ ਜਾ ਕੇ, ਇੱਕ ਤੇ ਨਹੀਂ, ਗਿਆਰਾਂ ਤੇ ਨਹੀਂ, ਇੱਕੀਆਂ ਤੇ ਇੱਕੀ ਬੰਦੇ ਹੀ ਸਾਥ ਦੇਣਗੇ ਤੇ ਜਦ ਬੇੜਾ ਤਰ ਜੂਗਾ ਭਰਾ, ਸਾਰਾ ਪਿੰਡ ਤੇਰਾ ਸਾਥ ਦੇਊਗਾ, ਪਰ ਫਕੀਰ ਦਾ ਹੋ ਕੇ ਨਹੀਂ ਤੈਨੂੰ ਮਾਲਕ ਬੇੜਾ ਤਾਰ। ਹਾਂ, ਬਸ ਇੰਨੀ ਸੋਹਣੀ ਸੀ ਜੀ ਮਹਾਰਾਜ, ਬਹੁਤ ਹੈ ਜੀ। ਗੱਲ ਚੰਗੀ ਲੱਗੀ। ਇੱਕ ਤੁਹਾਡੇ ਆਪਦੇ ਨਗਰ ਦੇ ਨਾਂ ਦੀ ਤਾੜੀ ਮਾਰ ਲੈ ਬਾਬਾ, ਸਲਾਮ ਕਰਾਈ ਯਾਰ, ਬਾਬਾ ਚਿਰ ਹੋ ਗਿਆ।
ਬੀਬੀ ਬੰਨਦੀ ਫਾਤਮਾ ਕਹਿੰਦਾ ਸਾਧ ਮੇਰੇ ਤੁਰਦੇ ਨੂੰ।
ਆਏ ਕਲਾ।